ਆ ਉੱਤੇ। ਹੈਲੋ।
ਮੇਰਾ ਪੈਸਾ ਦੇਖੋ ਸਾਰਾ ਕੁਛ। ਦੇਖੋ ਦੇਖੋ, ਪੂਰੀ ਤਲਾਸ਼ੀ ਲਓ। ਨਹੀਂ ਨਹੀਂ, ਜ਼ਿਆਦਾ ਅਸੀਂ ਹਿਮਾਚਲ ਚ ਰਹਿੰਦੇ ਸੀ, ਇੱਥੇ ਘੱਟ ਵੱਧ ਹੀ ਰਹਿੰਦੇ ਹਾਂ।
ਹਿਮਾਚਲ ਤੋਂ ਚੋਰੀ ਕਰਕੇ।
ਕਢਾਓ। ਬਹੂ ਮੇਰਾ ਆਪਰੇਸ਼ਨ ਹੋਇਆ ਤੇ ਇੱਥੇ ਆਪਰੇਸ਼ਨ ਕਰਾਇਆ।
ਆਪਰੇਸ਼ਨ ਕੀਤਾ ਗਿਆ ਢਿਹਾ ਬਸਤੀ ਵਿੱਚ, ਸਲੱਮ ਏਰੀਏ ਦੇ ਵਿੱਚ। ਅ, ਅਸੀਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਮੁੱਚੀ ਉਹਨਾਂ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਹੜਾ ਨਸ਼ਿਆਂ ਦੇ ਪ੍ਰਤੀ ਜਿਹੜਾ ਅ, ਯੁੱਧ ਮ- ਅ, ਸੰਘਰਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਪ੍ਰਤੀ, ਉਹ ਬੜਾ ਸ਼ਲਾਘਾਯੋਗ ਕਦਮ ਹੈ। ਉਹਨਾਂ ਬੱਚੇ ਜਿਹੜੇ ਮਾਵਾਂ ਦੇ ਰੂੜੀਆਂ 'ਤੇ ਮਰੇ, ਅ, ਨਾਲਿਆਂ ਦੇ ਵਿੱਚ, ਸੜਕਾਂ ਦੇ ਉੱਪਰ ਬੱਚੇ ਨਸ਼ੇ ਟੀਕੇ ਲਾ ਲਾ ਕੇ ਅ, ਬੜੇ ਮਰੇ ਆ, ਅਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਅਤੇ ਸਮੁੱਚੀ ਸਰਕਾਰ ਨੇ ਜਿਹੜਾ ਫੈਸਲਾ ਲਿੱਤਾ ਹੈ, ਅਤੇ ਨਾਭਾ ਦੇ ਜਿੰਨਾ ਪ੍ਰਸ਼ਾਸਨ ਹੈ, ਚਾਹੇ ਡੀਐਸਪੀ ਤੋਂ ਲੈ ਕੇ ਐਸਐਚਓ ਜਿੰਨਾ ਕੋਤਵਾਲੀ ਨਾਭਾ, ਬੜੀ ਵਧੀਆ ਭੂਮਿਕਾ ਨਿਭਾ ਰਹੇ ਨੇ ਸਾਡੇ ਐਸਐਚਓ ਕੋਤਵਾਲੀ ਨਾਭਾ, ਜੋ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਕਿ ਨਸ਼ਿਆਂ ਦੇ ਪ੍ਰਤੀ ਬੜੀ ਨੱਥ ਪਾਈ ਹੋਈ ਹੈ। ਪਿੱਛੇ ਕਰਕੇ ਸਾਡੇ ਏਰੀਏ ਦੇ ਵਿੱਚ ਬੜੀ ਉਹਨਾਂ ਨੇ ਅ, ਜਿਹੜੇ ਨਾਭਾ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਸੀ ਅਤੇ ਨੰਗਾ ਨਾਚ ਹੋ ਰਿਹਾ ਸੀ, ਜਦੋਂ ਦੇ ਐਸਐਚਓ ਕੋਤਵਾਲੀ ਨਾਭਾ ਸਰਦਾਰ ਜਸਵਿੰਦਰ ਸਿੰਘ ਲੱਗੇ ਨੇ, ਬੜੀ ਅ, ਵਧੀਆ ਅ, ਸ਼ਲਾਘਾਯੋਗ ਕਦਮ ਹੈ, ਬੜੀ ਮਿਹਨਤ ਕਰ ਰਹੇ ਨੇ ਅਤੇ ਦਿਨ ਰਾਤ ਇੱਕ ਉਹਨਾਂ ਦੀ ਟੀਮ ਪੂਰੀ ਅ, ਕੋਤਵਾਲੀ ਨਾਭਾ ਕਰ ਰਹੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਅੱਜ ਫਿਰ ਆਪਰੇਸ਼ਨ ਕਰਕੇ ਜਿਹੜਾ ਸ਼ਹਿਰ ਦੇ ਵਿੱਚ, ਸਲੱਮ ਏਰੀਏ ਦੇ ਵਿੱਚ ਅ, ਬੜਾ ਯੋਗਦਾਨ ਪਾਇਆ ਅਤੇ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ। ਅ, ਜਿਨ੍ਹਾਂ ਦੀ ਉਹਨਾਂ ਦੀ ਕੰਪਲੇਂਟ ਸੀ, ਉਹਨਾਂ ਦੇ ਘਰੇ ਹੀ ਜਾ ਕੇ ਉਹਨਾਂ ਨੇ ਆਪਰੇਸ਼ਨ ਕੀਤਾ, ਆਮ ਪਬਲਿਕ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ।
ਵੈਸੇ ਕਿੰਨੇ ਕੁ ਘਰ ਨੇ ਉਰੇ ਜਿਹੜਾ ਨਸ਼ਾ ਵੇਚਦੇ?
ਘਰ 'ਤੇ ਨਸ਼ੇ ਵਾਲੇ ਜਿਹੜੇ ਹੈਗੇ ਆ, ਉਹ ਤਾਂ ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਹੁੰਦੀ ਹੈ ਅਤੇ ਅਤੇ ਪ੍ਰਸ਼ਾਸਨ ਨੇ ਨੱਥ ਵੀ ਪਾਈ ਹੈ ਅਤੇ ਕਈਆਂ 'ਤੇ ਐਫ I lodge ਵੀ ਕੀਤੀਆਂ ਨੇ, ਕਈ ਜੇਲ੍ਹ 'ਚ ਵੀ ਭੇਜੇ ਨੇ, ਅਤੇ ਉਹਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਜਿਹੜੀ ਇਹ ਰੇਡ ਕੀਤੀ ਗਈ ਹੈ, ਕਿੰਨੇ ਮੁਲਾਜ਼ਮਾਂ ਨੇ ਤੇ ਕਿਹੜੇ ਘਰ ਆਇਡੈਂਟੀਫਾਈ ਕੀਤੇ ਗਏ ਸੀ ਜਿੱਥੇ ਰੇਡ ਕੀਤੀ ਗਈ?
ਆਇਡੈਂਟੀਫਾਈ ਵਾਲਾ ਇਹਦੇ ਵਿੱਚ ਕੁਝ ਨਹੀਂ ਜੀ। ਅਸੀਂ ਰੈਂਡਮਲੀ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਆ ਜੰਗ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਦਾ ਦੀ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਆਧਾਰ ਤੇ, ਸਾਡੇ ਡੀਐਸਪੀ ਸਾਹਿਬ ਦੀ ਹਦਾਇਤਾਂ ਦੇ ਤਹਿਤ ਅਸੀਂ ਅੱਜ ਇੱਥੇ ਲਾਹੌਰਾਂ ਗੇਟ ਜਿਹੜੀ ਆ ਇੱਥੇ ਰੇਡ ਕੀਤੀ ਸੀਗੀ ਤੇ ਹੁਣ ਰੇਡ ਔਨ ਗੋਇੰਗ ਆ। ਅਸੀਂ ਹਰੇਕ ਘਰ ਨੂੰ ਸਰਚ ਕਰ ਰਹੇ ਹਾਂ ਕਿਉਂਕਿ ਇਹ ਸ਼ੱਕੀ ਨੇ, ਸਾਨੂੰ ਸ਼ਿਕਾਇਤਾਂ ਵੀ ਇਹਨਾਂ ਦੀਆਂ ਆਉਂਦੀਆਂ ਵੀ ਇਹ ਨਸ਼ੇ ਦਾ ਜਿਹੜਾ ਕਾਰੋਬਾਰ ਕਰਦੇ ਆ।
ਕੁਛ ਲੱਭਿਆ ਹਜੇ ਤੱਕ?
ਤੇ ਸਾਰੀ ਸਬ ਡਿਵੀਜ਼ਨ ਦੀ ਸਾਡੀ ਫੋਰਸ, ਐਸਐਚਓ ਸਦਰ, ਐਸਐਚਓ ਪਾਸੋਂ ਤੇ ਚੌਂਕੀ ਵਾਲੇ ਤਿੰਨੋਂ, ਅਸੀਂ ਸਾਰੇ ਫੋਰਸ ਲੈ ਕੇ ਸਬ ਡਿਵੀਜ਼ਨ ਦੀ ਇੱਥੇ ਹਾਜ਼ਰ ਹਾਂ।
ਕੁਛ ਜਿਹੜਾ ਸਰਚ ਦੇ ਦੌਰਾਨ ਕੁਛ ਮਿਲਿਆ ਹਜੇ ਤੱਕ ਕੁਛ?
ਨਹੀਂ, ਫਿਲਹਾਲ ਕੋਈ ਸ਼ੱਕੀ ਨਹੀਂ ਜੀ ਮਿਲਿਆ ਸਾਨੂੰ ਇੱਥੇ ਤੇ ਅਸੀਂ ਸਰਚ ਕਰ ਰਹੇ ਹਾਂ। ਬਾਕੀ ਜਿਵੇਂ ਸਰਚ ਹੁੰਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਪਡੇਟ ਕਰਦੇ ਹਾਂ।
ਕਿਸ ਤਰ੍ਹਾਂ ਦੀ ਕੰਪਲੇਂਟ ਹੈ ਜਿਹੜੀ ਮਿਲਦੀ ਸੀ ਇੱਥੇ, ਕਿੱਦਾਂ ਨਸ਼ਾ ਜਿਹੜਾ ਵੇਚਿਆ ਜਾਂਦਾ ਹੈ?
ਪਬਲਿਕ ਵੱਲੋਂ ਜੀ, ਪਬਲਿਕ ਜਨਰਲ ਓਪੀਨੀਅਨ ਹੈ ਇੱਕ, ਜਿਵੇਂ ਸਰਕਾਰ ਵੱਲੋਂ ਇੱਕ ਨੰਬਰ ਵੀ ਚਲਾਇਆ ਗਿਆ ਵੀ ਨਸ਼ਿਆਂ ਦਾ ਜਿਹੜਾ ਵੀ ਕੋਈ ਕਰਦਾ ਤਾਂ ਤੁਸੀਂ ਉਹ 'ਤੇ ਆਪਣਾ ਕਾਲ ਕਰੋ, ਤੁਹਾਡਾ ਵੀ ਜਿਹੜਾ ਨਾਮ ਆ ਉਹ ਗੁਪਤ ਰੱਖਿਆ ਜਾਊਗਾ। ਉਸ 'ਤੇ ਵੀ ਸਾਨੂੰ ਕੰਪਲੇਂਟਸ ਆਉਂਦੀ ਆ ਤੇ ਉੱਦਾਂ ਵੀ ਜਿਹੜੀ ਪਬਲਿਕ ਹੈ ਇੱਥੋਂ ਦੀ ਸਾਨੂੰ ਕੰਪਲੇਂਟ ਕਰਦੀ ਆ ਵੀ ਇੱਥੇ ਜਿਹੜਾ ਵੀ ਨਸ਼ੇ ਦਾ ਕਾਰੋਬਾਰ ਚੱਲਦਾ, ਉਹਦੇ ਸੰਬੰਧ ਦੇ ਵਿੱਚ ਅਸੀਂ ਸਰਚ ਕੀਤੀ ਆ।
ਕਿੰਨੇ ਕੁ ਜਿਹੜੇ ਤਸਕਰ ਫੜੇ ਗਏ ਆ? ਪਿਛਲੇ ਦਿਨਾਂ 'ਚ ਵੀ ਕਾਫੀ ਜਗ੍ਹਾ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ।
ਅਸੀਂ ਪਿੱਛੇ ਵੀ ਪਰਚਾ ਦਿੱਤਾ ਜੀ, ਹਫਤਾ ਹੋ ਗਿਆ, ਤੇ ਉਹਦੇ ਵਿੱਚ ਅਸੀਂ ਪੰਜ ਬੰਦੇ ਨੋਮੀਨੇਟ ਕੀਤੇ ਸੀਗੇ। ਭਾਦਸੋਂ ਦਾ ਸੀਗਾ ਜੀ ਮੁੰਡਾ ਉਹ, ਤੇ ਇੱਥੇ ਸੁਲਫਾ ਦੇਣ ਆਇਆ ਹੋਇਆ, ਚਿੱਟਾ ਦੇਣ ਆਇਆ ਸੀਗਾ, ਤੇ ਉਹਦੇ ਵਿੱਚ ਅਸੀਂ ਚਾਰ ਬੰਦੇ ਨੋਮੀਨੇਟ ਕੀਤੇ। ਇੱਕ ਰਾਮ ਸਿੰਘ ਆ, ਉਹਦੀ ਅਰੈਸਟ ਵੀ ਪਾਈ ਆ, ਤਿੰਨ ਬੰਦੇ ਹੋਰ ਉਹ ਭੱਜੇ ਹੋਏ ਨੇ, ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤੇ ਹੁਣ ਵੀ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਵੀ ਅਸੀਂ ਨਸ਼ਾ ਜਿਹੜਾ ਬਿਨਾਂ ਜੜ੍ਹਾਂ ਤੋਂ ਸਾਰਾ ਖਤਮ ਕਰ ਦਾਂਗੇ ਤੇ ਸਾਰੇ ਜਿੰਨੇ ਵੀ ਵੇਚਣ ਵਾਲੇ ਨੇ ਉਹਨਾਂ ਨੂੰ ਸਖਤ ਹਦਾਇਤ ਹੈ ਵੀ ਜਾਂ ਤਾਂ ਆਪਣਾ ਬੰਦ ਕਰ ਦਿਓ ਕੋਈ ਹੋਰ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਹੈਲਪ ਵੀ ਅਸੀਂ ਕਰਾਂਗੇ ਹੋਰ ਕੰਮ ਕਰਨ ਲਈ, ਤੁਹਾਡਾ ਜਿਹੜਾ ਲਾਈਫ ਚੱਲਦੀ ਰਹੇ, ਪਰ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਇਹਨੂੰ ਬੰਦ ਕਰ ਦਿਓ।
ਘਰ 'ਚ ਹੈਗੇ ਨੇਗੇ ਛੇ ਮੈਂਬਰ। ਬੰਦੇ ਦਾ
ਬੰਦੇ ਦਾ ਜੀ ਤਿੰਨ ਤਿੰਨ ਵਾਰ ਹੁੰਦਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਕੱਪੜੇ ਦਾ
ਕੱਪੜੇ ਕੰਮ ਕਰਦੇ ਜੀ।
ਕਿੱਥੇ?
ਬੈਡ ਸ਼ੀਟ ਤੇ।
ਕਿੱਥੇ ਕਰਦੇ ਹੋ?
ਉਰੇ ਹੀ ਆ ਫਿਰ ਫਿਰ ਲੈਂਦੇ।
ਆ ਫੇਰ
ਇਹ ਐਲਰਜੀ ਦੀ ਹੈ ਜੀ।
ਐਲਰਜੀ ਸ਼ੁਰੂ ਤਾਂ ਥੋੜੀ ਥੋੜੀ ਹੋ ਜਾਂਦੀ ਹੈ। ਤਾਂ ਕ੍ਰਿਸ਼ਨ ਹੁੰਦੇ ਆ ਜੀ, ਆਹ ਦੇਖੋ।
ਸਾਡੀ ਡਿਊਟੀ ਹੈ।
ਹਾਂ ਹਾਂ ਜੀ, ਹਾਂ ਤੁਸੀਂ ਕਰੋ ਜੀ, ਆਹ ਦੇਖੋ, ਆਹ ਕੱਪੜੇ ਦਾ ਕੰਮ ਬਸ ਆ ਜਾਂਦੇ ਨੇ ਪਿੰਡਾਂ ਪੁੰਡਾਂ।
ਕਿੰਨੀ ਉਮਰ ਹੈ?
ਆਹ ਦੇਖੋ ਜੀ।
ਬੇਬੇ ਕਿੱਥੇ ਨੇ?
ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਦੇਖੋ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ।
ਜੇ ਤੂੰ ਕਹਿਣਾ ਕਰ ਲੈਂਦੇ ਆ।
ਨਹੀਂ, ਇਹ ਕੱਪੜੇ ਕੁਪੜੇ ਜਵਾਕਾਂ ਦੇ ਦੇਖ ਲਓ। ਆਦੀ ਜੀ।
ਜੀ।
ਕੀ ਕੰਮ ਕਰਦੇ ਘਰ? ਘਰ ਦੀ ਗੱਲ।
ਮੇਰਾ ਬਿੱਲੇ ਰਹਿਣਾ, ਮੇਰਾ ਅੰਦਰ ਹੀ ਕੰਮ ਕਰਦੇ।
ਕੱਪੜੇ ਦਾ ਕੰਮ ਕਰਦੇ ਆ, ਕੱਪੜਾ ਪਿਆ ਜੀ। ਹੋਰ ਅਸੀਂ ਕੰਮ ਕਰਦੇ ਜੀ।
ਹਾਂ, ਮੁੰਡੇ ਮੁੰਡੇ ਕੰਮ ਕਰਦੇ, ਕੱਪੜੇ ਕੁਪੜੇ ਕੰਮ ਕਰਦੇ ਆ।
ਚਦਰੇ ਵਗੈਰਾ ਵੇਚਦੇ ਨੇ ਸਰ ਜੀ, ਗਏ ਹੋਏ ਨੇ ਕੰਮ।
ਹਾਂ, ਮੁੰਡੇ ਕੰਮ ਕਰਦੇ ਆ।
ਇਹ ਚੈਕਿੰਗ ਹੋ ਗਈ।
ਅੱਛਾ ਅੱਛਾ, ਫਿਰ ਠੀਕ ਹੈ, ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ, ਕਰਨੇ ਦੋ। ਅਸੀਂ ਜੋ ਕੰਮ ਕਰਦੇ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਕਰਦੇ ਆ ਜੀ।
ਓਹੋ, ਚੱਲ ਚੱਲ, ਸਮਝ ਗਏ, ਕੰਮ ਇਹਦੇ ਕੱਪੜੇ ਕੁਪੜੇ ਦਾ ਕੰਮ ਕਰਦੇ ਸਾਰੇ ਨੂੰ।
ਕੋਈ ਨਹੀਂ ਹੈਗਾ ਸਰ ਜੀ।
ਡੀਐਸਪੀ ਆਪ ਆਈ ਥੀ ਕੋਈ ਆਪ?